ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਖੰਨੇ ਸ਼ਹਿਰ ਦੇ ਵਿੱਚ ਬੰਦਾ ਦੇਖੋ ਅਖਬਾਰ ਪੜ੍ਹੀ ਜਾਂਦਾ ਬੈਠਾ, ਪੜ੍ਹਿਆ ਲਿਖਿਆ ਬੰਦਾ ਵਾ। ਮੀਂਹ ਪਵੇ, ਠੰਡ ਆ, ਗਰਮੀ ਆ, ਇੱਥੇ ਹੀ ਆ ਬਹੁਤ ਸਾਲਾਂ ਤੋਂ। ਕਿੰਨੇ ਟਾਈਮ ਤੋਂ ਇੱਥੇ ਆਏ?
ये तो पूरा दिन यही रहता है।
ਬਹੁਤ ਸਾਲਾਂ ਤੋਂ ਇੱਥੇ ਆ।
हाँ जी, हाँ जी।
ਇਦਾਂ ਇਦਾਂ ਸਿਰ ਹਿਲਾਉਂਦਾ ਜਿਹੜਾ ਉਹ ਹੈ,
इधर घर है अंदर।
ਐਸੇ ਐਸੇ ਸਿਰ ਵੀ ਹਿਲਾਤਾ ਇਹਨੇ।
हिलाता है, बात भी कर लेगा, हिंदी में बात करेगा।
ਘਰ ਇਹਦਾ ਇੱਥੇ ਆ?
हाँ जी, नई बस्ती में घर है।
ਹੈ ਜੀ,
ਬਹੁਤ ਪੁੰਨ ਦਾ ਕੰਮ, ਘਰੋਂ ਬੇਘਰ ਆਏ।
ਅੱਛਾ ਜੀ। ਸੜਕ ਤੇ ਰਹਿੰਦਾ, ਸੜਕ ਤੇ ਰਹਿੰਦਾ। ਕੀ ਹਾਲ ਨੇ? ਠੀਕ ਹੋ? ਦੁਬਾਰਾ ਮੇਰੇ ਨਾਲ ਬਣਾ ਲੈ ਇੱਕ ਵਾਰੀ ਹੋਰ ਹੱਥ। ਹੋਰ ਕੀ ਹਾਲ ਨੇ?
ਵਧੀਆ। ਹੋਰ
ਵਧੀਆ। ਕੀ ਨਾਂ ਤੇਰਾ?
ਸਨੀ।
ਹੈ ਕੀ ਨਾਂ?
ਸਨੀ। ਸਨੀ ਸਰ।
ਸਨੀ। ਸਨੀ ਕਿਵੇਂ ਆ?
ਵਧੀਆ।
ਸਨੀ ਕਿੰਨਾ ਪੜ੍ਹਿਆ ਤੂੰ?
ਮੈਂ 10 10 ਪੜ੍ਹਿਆ।
ਹੈ 10 ਪੜ੍ਹਿਆ ਹੈ ਸਨੀ? ਜਿਹੜਾ 10 ਪੜ੍ਹਿਆ ਕਿਹੜੇ ਸਕੂਲ ਚ ਪੜ੍ਹਿਆ?
ਸਰ ਇੱਧਰ ਆ ਰਹੀ ਹੈ।
ਆਰੀਆ ਸਕੂਲ ਚ।
ਹਾਂਜੀ। ਹੋਰ ਠੀਕ ਠਾਕ?
ਵਧੀਆ ਸਨੀ, ਵਧੀਆ ਵੀਰੇ, ਤੂੰ ਸੁਣਾ ਕਿਵੇਂ ਆ? ਅਖਬਾਰ ਪੜ੍ਹੀ ਜਾਂਦਾ ਹੈ, ਕੀ ਲਿਖਿਆ
ਤੁਸੀਂ ਦੱਸੋ ਕੀ ਲਿਖਿਆ?
ਆ? ਖੰਨਾ ਨਹੀਂ, ਉਹ ਵੀਡੀਓ ਬਣਾਈ ਜਾਂਦਾ ਉਹ।
ਵੀਡੀਓ ਬਣਾਈ ਜਾਂਦਾ। ਚਲ ਕੋਈ ਗੱਲ ਨਹੀਂ, ਬਣਾ ਲੈ ਯਾਰ, ਕੋਈ ਗੱਲ।
ਚੱਲ ਕੋਈ ਨਾ, ਆਪਣੇ ਹੀ ਆ ਬੱਚੇ, ਬਣਾ ਲਾ ਕੇ ਬਣਾ ਲਾ, ਕੋਈ ਨਾ।
ਹੋਰ ਠੀਕ ਠਾਕ?
ਵਧੀਆ ਬਾਈ ਵਧੀਆ। ਸਨੀ ਪੂਰਾ ਨਾਂ ਕੀ ਹੈ ਤੇਰਾ?
ਹਾਂ। ਸਨੀ ਬਸ ਸਨੀ। ਸਨੀ।
ਸਨੀ ਬਸ ਠੀਕ।
ਸਨੀ, ਹੋਰ ਠੀਕ ਠਾਕ?
ਹਾਂ ਵਧੀਆ ਸਨੀ, ਵਧੀਆ ਵੀਰੇ, ਤੂੰ ਸੁਣਾ ਠੀਕ ਹੈ ਵੀਰੇ? ਸਿਹਤ ਠੀਕ ਹੈ ਵੀਰੇ ਤੇਰੀ?
ਹੋਰ ਠੀਕ ਠਾਕ? ਠੀਕ ਠਾਕ।
ਠੀਕ ਹੈ ਵੀਰੇ, ਠੀਕ ਹੈ। ਹੋਰ ਸਨੀ ਬੈਠ ਜਾਵਾਂ ਮੈਂ ਇੱਥੇ ਤੇਰੇ ਕੋਲੇ?
ਵਧੀਆ। ਨਾ ਨਾ ਨਾ।
ਇੱਥੇ ਬਹਿਣਾ ਮੈਂ।
ਨਾ, ਕਿਤੇ ਨਹੀਂ।
ਓਏ ਇੱਥੇ ਬਹਿਣਾ ਮੈਂ ਯਾਰ। ਇਹ ਆ ਲੈ, ਤੇਰੇ ਬਰਾਬਰ ਬਹਿ ਗਿਆ ਯਾਰ ਮੈਂ। ਹੋਰ ਸੁਣਾ ਸਨੀ ਕਿਵੇਂ ਆ ਵੀਰੇ?
ਵਧੀਆ। ਵਧੀਆ ਵਧੀਆ।
ਖਾਣਾ ਪੀਣਾ ਕੁਛ?
ਨਾ ਨਾ, ਕੁਛ ਨਹੀਂ ਖਾਣਾ।
ਉਹਦੇ ਸਾਹਮਣੇ ਢਾਬੇ ਤੋਂ ਕੋਲ ਲੈ ਆਉਨੇ।
ਨਾ, ਕੁਛ ਨਹੀਂ ਖਾਣਾ ਮੈਂ।
ਸਿਓ ਸਿਓ ਕੇਲੇ, ਕੇਲੇ ਖਾਏਗਾ?
ਨਾ, ਕੁਛ ਨਹੀਂ ਖਾਣਾ, ਕੁਛ ਨਹੀਂ ਖਾਣਾ ਮੈਂ, ਕੁਛ ਨਹੀਂ ਖਾਣਾ।
ਕੇਲੇ ਕੋਈ ਲਾਟਰੀ ਦਾ ਨੰਬਰ ਦੇ ਦੇ।
ਨਾ, ਇਹ ਨਹੀਂ ਖੇਲਦਾ ਮੈਂ, ਇਹ ਨਹੀਂ ਖੇਲਦਾ।
ਅੱਛਾ
ਉਹ ਠੀਕ ਹੈ ਨਾ, ਠੀਕ ਹੈ, ਠੀਕ ਹੈ।
ਠੀਕ ਹੈ। ਹੋਰ ਸੁਣਾ ਸਨੀ? ਸਤਿ ਸ਼੍ਰੀ ਅਕਾਲ।
ਆ ਪੜੋ, ਪੜੋ ਤਾਂ ਸਹੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ ਜੀ? ਠੀਕ
ਹਾਂਜੀ
ਆ ਲੈ,
ਠਾਕ?
ਠੀਕ ਹੈ ਵੀਰ, ਸਤਿ ਸ਼੍ਰੀ ਅਕਾਲ ਬਾਈ।
ਮੈਂ ਤਾਂ ਗੱਡੀ ਰੋਕ ਕੇ ਆਇਆ, ਮੈਂ ਕਿਹਾ ਵੀਰ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਆ ਲੈ, ਪੜ੍ਹ ਕੀ ਲਿਖਿਆ
ਖੜਿਆ।
ਅਕਾਲ। ਹਾਂ ਕੀ ਲਿਖ? ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੈ ਜੀ? ਠੀਕ ਹੈ, ਠੀਕ ਠੀਕ ਹੈ ਜੀ।
ਆ, ਪੜੋ ਤਾਂ ਸਹੀ। ਆ ਲੈ, ਕੀ ਕੀ ਲਿਖਿਆ?
ਹਾਂ ਲਿਖਿਆ ਖੰਨਾ, ਖੰਨਾ ਮੇਂ ਪਰਾਲੀ ਕਾ ਡੰਪ
ਹਿੰਦੀ ਚ ਲਿਖਿਆ, ਪੰਜਾਬੀ ਚ?
ਮੈਂ ਤਾਂ ਪਛਾਣਦਾ ਨਹੀਂ, ਮੈਂ ਤਾਂ ਗੱਡੀ ਖੜਾ ਕੇ ਆਇਆ ਉੱਧਰ।
ਕੋ ਭੀਸ਼ਣ ਆਗ।
ਮੈਂ ਕਿਹਾ
ਅੱਗ ਲੱਗ ਗਈ ਪਰਾਲੀ ਨੂੰ ਖੰਨੇ 'ਚ।
ਹਾਂ ਬਸ।
ਕਿਵੇਂ ਲੱਗੀ ਇਹ?
ਮੈਨੂੰ ਨਹੀਂ ਪਤਾ, ਤੁਹਾਨੂੰ ਪਤਾ ਹੋਣਾ।
ਨਹੀਂ ਤੂੰ ਗਿਆ ਨਹੀਂ ਦੇਖਣ?
ਹਾਂ, ਹੁਣ ਤੁਸੀਂ ਹੈਗਾ ਤਾਂ ਮੂਵੀ ਬਣਦੀ ਤਾਂ ਪਈ ਹੈ।
ਹਾਂ ਬਣੀ ਜਾਂਦੀ ਹੈ ਇਹ ਨੈਟ ਤੇ।
ਇਹ ਨੈਟ ਤੇ ਹੈ, ਇਹ ਮਤਲਬ ਫੋਨ ਦੇ ਵਿੱਚ ਹੈ, ਠੀਕ ਹੈ
ਹਾਂ ਇਹ ਇੰਟਰਨੈਟ ਤੇ ਪੈ ਜਾਣੀ ਲਾਈਵ,
ਨਾ? ਕੋਈ ਗੱਲ
ਲਾਈਵ ਵੀਡੀਓ ਚੱਲੂਗੀ ਫੇਸਬੁੱਕ ਤੇ।
ਕੋਈ ਗੱਲ।
ਫੇਸਬੁੱਕ ਜਾਣਦਾ ਤੂੰ?
ਹਾਂ, ਮੈਨੂੰ ਪਤਾ ਫੇਰ
ਫੇਸਬੁੱਕ ਤੇ ਤੇਰੀ ਆਈਡੀ ਹੈਗੀ ਆ?
ਆਈਡੀ ਹੈਗੀ ਹੈ।
ਕੀ ਨਾਂ ਤੇ ਆ?
ਆਈਡੀ ਕੁਝ ਵੀ ਬਣੀ ਹੋਈ ਹੈ,
ਆ ਕਿਸ ਨਾਂ ਤੇ ਬਣਾਈ ਸੀ?
ਪਤਾ ਹੋਣਾ ਚਾਹੀਦਾ ਤੁਹਾਨੂੰ, ਠੀਕ ਹੈ।
ਬੰਦਾ ਖਰਾਬ ਆ ਤੂੰ।
ਸੰਨੀ, ਤੇਰੇ ਡੈਡੀ ਦਾ ਕੀ ਨਾਮ ਆ?
ਮੈਂ ਇਕੱਲਾ ਹੀ, ਇਕੱਲਾ ਹੀ।
ਇਕੱਲਾ ਹੀ ਆ? ਮੰਮੀ ਦਾ?
ਆ ਕੱਟ ਕੱਟ ਕੇ ਤੇ ਕਰਿਆ।
ਮੰਮੀ ਦਾ ਕੀ ਨਾਮ? ਮੰਮੀ ਦਾ?
ਮਾਂ ਬਾਪ ਨਹੀਂ, ਇਕੱਲਾ ਹੀ।
ਨਹੀਂ, ਪਹਿਲਾਂ ਤਾਂ ਸੀਗੀ ਨਾ ਮਾਂ ਜਿਹਨੇ ਜੰਮਿਆ ਤੈਨੂੰ, ਕੀ ਨਾਮ ਉਹਨਾਂ ਦਾ?
ਉਹ ਤੁਸੀਂ ਪੁੱਠੀਆਂ ਗੱਲਾਂ ਕਰ ਰਹੇ ਹੋ।
ਨਹੀਂ ਪੁੱਠੀਆਂ ਕਰਦੇ, ਸਿੱਧੀਆਂ ਕਰਦੇ ਆ।
ਨਾ ਨਾ ਨਾ, ਏਦਾਂ ਏਦਾਂ ਕੋਈ ਗੱਲ ਨੀ, ਹੋਰ ਠੀਕ ਆ।
ਚੱਲ ਘਰਦਿਆਂ ਦਾ ਨਾਂ ਤਾਂ ਦੱਸ ਦੇ, ਘਰ ਕਿੱਥੇ ਤੇਰਾ?
ਉਰੇ ਆ, ਉਰੇ ਸਾਧੂ ਸੰਤ ਬਣੇ ਉਰੇ ਉਰੇ ਰੋਡ ਤੇ ਰੋਡ।
ਅੱਛਾ, ਇੱਥੇ ਰਹਿਣਾ ਹੈ।
ਹੋਰ ਠੀਕ ਆ?
ਵਧੀਆ ਸੰਨੀ, ਕਿਵੇਂ ਫਿਰ? ਬਹਿ ਜਾ, ਮੈਂ ਕੰਬਲ ਵਿਛਾ ਕੇ ਆ ਤੇਰੇ ਕੋਲੇ ਹੀ ਬਹਿਣਾ।
ਹਾਂ, ਵਧੀਆ। ਹਾਂ, ਨਾ ਨਾ, ਉਰੇ ਨਹੀਂ ਬਹਿਣਾ। ਬਹਿ ਬਹਿ।
ਬਹਿ ਜਾਂਦੇ ਯਾਰ, ਐ ਨਾ ਕਰ ਯਾਰ ਸੰਨੀ, ਯਾਰੀ ਆ ਯਾਰ, ਆੜੀ ਆਪਣੀ।
ਉਹ ਕੱਢ ਕੇ ਨਾ ਉਹ ਗੱਲਾਂ ਗੱਲਾਂ ਵਿੱਚ। ਉਹ ਕੋਈ ਗੱਲ ਨੀ, ਹੋਰ ਠੀਕ ਠਾਕ?
ਵਧੀਆ ਸੰਨੀ। ਸੰਨੀ ਕਿਹੜੇ ਸਕੂਲ ਪੜ੍ਹੇ? ਆਰੀਆ ਸਕੂਲ।
ਹਾਂ, ਆ ਕੀ ਸਿਆੜੀ ਕਰਤੀ ਹੈ?
ਇਹ ਕੱਪੜੇ ਕਿੰਨੇ ਗੰਦੇ ਹੋਏ ਪਏ ਸੰਨੀ,
ਕੋਈ ਗੱਲ ਨਹੀਂ, ਕੋਈ ਗੱਲ ਨੀ, ਹੋ ਗਿਆ। ਹੋਰ ਠੀਕ ਆ?
ਕੱਪੜੇ ਨਵੇਂ ਲੈ ਲਈਏ ਨਵੇਂ। ਇਹ ਮੇਰੇ ਹੱਥ ਤੇ ਮਾਸਕ ਇਹੋ ਜਿਹਾ ਹੋ ਗਿਆ ਮੇਰਾ।
ਕੋਈ ਗੱਲ ਨਹੀਂ, ਕੋਈ ਹੋਰ ਠੀਕ ਠਾਕ?
ਠੀਕ ਹੈ ਸੰਨੀ, ਨਵੇਂ ਕੱਪੜੇ ਲਈਏ, ਕੱਪੜੇ ਨਵੇਂ ਲੈ ਲਈਏ।
ਮੈਂ ਅਖਬਾਰ ਪੜ੍ਹ ਲਾਂ ਯਾਰ। ਨਾ, ਕੋਈ ਗੱਲ ਨੀ, ਲੈ ਲਾਂਗੇ, ਲੈ ਬਾਅਦ ਚੋਂ।
ਚੱਲ ਆ ਮੇਰੇ ਨਾਲ ਚੱਲ, ਤੈਨੂੰ ਦਵਾਵਾਂ।
ਕਿਤੇ ਨਹੀਂ, ਕਿਤੇ ਨਹੀਂ, ਕੋਈ ਨਹੀਂ, ਲੈ ਲਾਂਗੇ ਯਾਰ, ਕੋਈ ਗੱਲ।
ਉਹ ਸਾਹਮਣੇ ਦੁਕਾਨ ਤੋਂ ਹੀ ਲੈਣੇ ਆ।
ਮੈਂ ਅਖਬਾਰ ਪੜ੍ਹ ਲਾਂ ਮੈਂ ਪਹਿਲਾਂ।
ਪੜ ਲੈ। ਆਹ ਬੰਦਾ ਕੌਣ ਆ?
ਇਹਦਾ ਕੋਈ ਗੱਲ ਨਹੀਂ, ਭਗਤ ਮਾਨ, ਭਗਤ ਮਾਨ ਹੈ।
ਕੌਣ ਆ ਇਹ? ਭਗਤ ਮਾਨ ਆ?
ਉਹ ਠੀਕ ਹੈ, ਇਹਨੇ ਇਕੱਠ ਕਰਦੇ ਹੈ।
ਇਹ ਕੌਣ ਨੇ ਬਾਬਾ ਜੀ? ਇਹ ਬਾਬਾ ਜੀ ਕੌਣ ਨੇ ਆਹ ਵਾਲੇ?
ਆਦਾ ਗੁਰੂ ਰਵਿਦਾਸ।
ਗੁਰੂ ਰਵਿਦਾਸ ਜੀ ਨੇ।
ਉਹ ਠੀਕ ਹੈ। ਆਹ ਕੌਣ ਹੈ?
ਆਹ ਬੰਦੇ ਕੌਣ?
ਇਹ ਕੌਣ ਆ? ਭਾਲੂ ਹੈ ਇਹਦਾ।
ਇਹ ਭਾਲੂ ਆ।
ਹੋਰ ਠੀਕ ਹੈ।
ਆਹ ਕੌਣ ਆ ਬੰਦਾ? ਆਹ
ਇਹ ਚਰਨਜੀਤ ਹੈ।
ਚੰਨੀ ਆ।
ਇਹ ਦੇਖਿਆ ਨਹੀਂ ਬੰਦਾ, ਇਹ ਮੈਨੂੰ ਦੇਖਿਆ ਨਹੀਂ ਖੰਨੇ 'ਚ।
ਦਿਖਿਆ ਨਹੀਂ ਕਿਤੇ ਖੰਨੇ 'ਚ? ਦਿਖਿਆ ਨਹੀਂ ਹੁਣ?
ਇਹ ਖੰਨੇ 'ਚ ਦੇਖਿਆ ਨਹੀਂ ਮੈਨੂੰ, ਸ਼ਕਲ ਦਿਖਦੀ ਹੈ ਮੈਨੂੰ, ਖੰਨੇ 'ਚ ਦੇਖਿਆ ਨਹੀਂ।
ਇਹ ਨਹੀਂ ਦਿਖਿਆ,
ਮੈਨੂੰ ਦੇਖਣਾ ਚਾਹੀਦਾ।
ਦਿਖਣਾ ਚਾਹੀਦਾ। ਤੂੰ ਸੁਣਾ ਕਿਵੇਂ, ਪੱਗ ਬੰਨਣੀ ਤੂੰ ਵੀ?
ਨਾ, ਮੈਂ ਨਹੀਂ ਪਤਾ।
ਤੇਰੇ ਵਾਲ ਤਾਂ ਕਿੰਨੇ ਸੋਹਣੇ ਰੱਖੇ, ਜੂੜਾ ਕਰਿਆ ਕਰਤਾ
ਕੋਈ ਗੱਲ ਨਹੀਂ, ਹੋਵੇ ਖੁਸ਼ ਰਹੋ ਸਾਰੇ।
ਹੈ। ਖੁਸ਼ ਰਹਿਣਾ, ਖੁਸ਼ ਰਹਿ, ਖੁਸ਼।
ਮੈਂ ਲੱਭਦਾ, ਮੈਂ ਕਿੱਥੇ ਲੱਭਿਆ?
ਗਿਆ ਕਿੱਥੇ?
ਕੋਈ ਗੱਲ ਨੀ, ਲੱਭੂਗਾ, ਕੋਈ ਗੱਲ ਨੀ, ਕਿਤੇ ਹੋਊ, ਲੱਭਦਾ ਨਹੀਂ ਪਿਆ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲੱਭਦਾ ਕਿੱਥੇ
ਅਸੀਂ ਆਏ ਹਾਂ ਜੀ ਅੱਜ ਖੰਨੇ ਸ਼ਹਿਰ 'ਚ। ਇਹ ਵੀਰ ਦਾ ਨਾਂ ਸੰਨੀ ਆ। ਸੰਨੀ ਦੀ ਹਾਲਤ ਤੋਂ ਤੁਸੀਂ ਅੰਦਾਜ਼ਾ ਲਾਈ ਸਕਦੇ ਹੋ ਵੀ ਕਿਸ ਹਾਲਾਤ ਦੇ ਵਿੱਚ ਰਹਿ ਰਿਹਾ ਹੈ।
ਮੈਂ ਲੱਭਦਾ
ਸਿਰ 'ਚ ਜਟਾਵਾਂ ਵੱਜੀਆਂ ਹੋਈਆਂ, ਗੰਦੇ ਕੱਪੜੇ ਕਾਲੇ ਹੋਏ ਪਏ ਆ, ਕਾਲੇ ਸ਼ਾਹ, ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨੀ ਭਰਿਆ ਮੈਂ ਲੋਕ ਕਹਿਣ ਦਰਵੇਸ਼।
ਨਹੀਂ ਨਹੀਂ ਵਿੱਚ। ਕੋਈ ਗੱਲ
ਇਸ ਵੀਰ ਨੂੰ ਕਈ ਸਾਲ ਹੀ ਹੋ ਗਏ ਇੱਥੇ ਇਦਾਂ ਰਹਿੰਦੇ ਨੂੰ, ਕਈ ਸਾਲ ਹੀ।
ਲੱਭਦਾ ਨਹੀਂ ਥੋੜੇ।
ਆ ਦਿੱਲੀ ਨੂੰ ਜਾਂਦੇ ਸੜਕ ਆ, ਲੁਧਿਆਣੇ ਤੋਂ ਦਿੱਲੀ, ਇਹ ਰੋਡ ਆ ਜਿਹੜਾ ਇਹ ਦਿੱਲੀ ਨੂੰ ਜਾਂਦਾ,
ਨੇੜੇ ਕਲਗੀਧਰ ਗੁਰਦੁਆਰਾ ਸਾਹਿਬ।
ਤੇ ਇਹ ਵੀਰ ਇੱਥੇ ਐਸੇ ਹਾਲਤ 'ਚ ਰਹਿ ਰਿਹਾ। ਕੁਛ ਕੁ ਬੈਗ ਆ ਇਹਦੇ ਕੋਲੇ ਕੱਪੜਿਆਂ ਦੇ ਆ, ਕੰਬਲ ਕੁੰਬਲ ਆ ਵਿੱਚ, ਕੁਛ ਪੁਰਾਣੇ ਕੱਪੜੇ ਆ।
ਉਹ ਯਾਰ ਕੀ ਲਾਇਆ ਮੂਵੀ ਬਣਾਈ ਬਣਾ ਬਣਾਓ ਕੋਈ।
ਮਸਤ ਬੰਦਾ ਬਸ, ਮਸਤ ਬੰਦਾ ਵਾ, ਖੁਸ਼ ਰਹਿੰਦਾ, ਹੱਸਦਾ।
ਹਾਂ, ਮਸਤ ਆ, ਮਸਤ ਆ, ਮਸਤ ਮੁੰਡਾ, ਖੁਸ਼ ਆ। ਹਾਂ, ਠੀਕ ਹੈ।
ਆਰੀਆ ਸਕੂਲ ਤੋਂ ਇੱਥੋਂ ਪੜਿਆ ਹੋਇਆ, 10ਵੀਂ ਤੱਕ ਕਹਿੰਦਾ ਮੈਂ ਪੜਿਆ ਹੋਇਆ।
ਉਹ ਤੁਸੀਂ ਵੀ ਤਾਂ ਪੜ੍ਹੇ ਹੋ, ਤੁਸੀਂ ਕਿੱਥੇ ਪੜ੍ਹੇ ਹੋ?
ਮੈਂ ਵੀ ਪੜਿਆ, ਮੈਂ ਵੀ ਉੱਥੇ ਹੀ ਪੜਿਆ, 10 ਮੈਂ ਪੜਿਆ ਆਰੀਆ 'ਚ।
ਕਿੱਥੇ? ਉੱਥੇ ਆਰੀਏ ਚ।
ਆਪਾਂ ਇਕੱਠੇ ਤਾਂ ਹੁੰਦੇ ਸੀ, ਤੂੰ ਪਛਾਣਿਆ ਨਹੀਂ ਮੈਨੂੰ?
ਮੈਂ ਪਛਾਣ
ਰਾਜੂ, ਰਾਜੂ ਨੂੰ ਪਛਾਣਿਆ?
ਰਾਜ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਨਹੀਂ ਜਾਣਦਾ ਕਿੱਥੇ।
ਰਾਜੂ ਜਿਹੜਾ ਤੇਰੇ ਨਾਲ ਪੜ੍ਹਦਾ ਸੀ, ਰਾਜੂ, ਬਿੱਲੇ ਦਾ ਭਰਾ ਰਾਜੂ।
ਚਲੋ ਕੋਈ ਨੀ। ਮੈਂ ਜਿਹਨੂੰ ਜਾਣਦਾ ਉਹਨਾਂ ਦਾ ਨਾਮ ਲੈਣਾ।
ਇਹਦੀ ਬੂਟਾਂ ਦੀ ਦੁਕਾਨ ਆ।
ਆ ਬਾਈ ਦੀ ਬੂਟਾਂ ਦੀ ਦੁਕਾਨ ਆ, ਜਾਣਦਾ ਮੈਂ
ਕੋਈ ਗੱਲ ਨਹੀਂ, ਹੋਰ ਕੀ। ਸਾਰਿਆਂ ਨੂੰ ਜਾਣਦਾ ਕੋਈ।
ਸਾਰਿਆਂ ਨੂੰ ਜਾਣਦਾ। ਆਹ ਬੰਦਾ ਕਿੱਥੇ ਆ?
ਇਹ ਲੱਭਦਾ ਪਿਆ ਵੀਰ, ਉਹ ਠੀਕ ਆ, ਖੁਸ਼ ਰਿਹਾ ਕਰ।
ਲੱਭਦਾ ਪਿਆ। ਠੀਕ ਹੈ ਸੰਨੀ, ਖੁਸ਼ ਆ।
ਉਹ ਮੂਵੀ ਬਣਾ ਰਹੇ ਕਾਹਦੇ?
ਉਹ ਮੂਵੀ ਬਣਾ ਰਿਹਾ ਤੇਰੀ ਵਾਸਤੇ, ਕਹਿੰਦਾ ਵੀ ਸੰਨੀ ਦੀ ਵੀਡੀਓ ਬਣਾਉਣੀ ਆ।
ਚਲੋ ਕੋਈ ਗੱਲ ਨਹੀਂ, ਕੈਦ ਹੋ ਗਿਆ ਬੰਦਾ, ਨਿਕਲੂਗਾ ਉਹ।
ਹਾਂ, ਬਾਅਦ ਚੋਂ ਨਿਕਲੂਗਾ,
ਨਹੀਂ ਨਹੀਂ, ਬਾਅਦ ਚ ਇਹ ਚ ਕੈਦ ਹੁੰਦਾ ਬੰਦਾ ਨਹੀਂ ਨਿਕਲਦਾ।
ਇਹਦੇ ਚੋਂ ਕੈਦ ਹੋਇਆ ਨਿਕਲਦਾ ਨਹੀਂ।
ਉਹ ਠੀਕ ਆ, ਉਹ ਮੂਵੀ ਕੈਦ ਹੋ ਜਾਂਦੀ।
ਠੀਕ ਆ, ਹਾਂ, ਬੰਦਾ ਕੈਦ ਹੋ ਜਾਂਦਾ ਕੈਮਰੇ 'ਚ, ਹਨਾ।
ਠੀਕ ਹੈ, ਹਾਂ, ਉਹ ਠੀਕ ਆ।
ਚੱਲ ਸੰਨੀ, ਉੱਠ ਕੇ ਚੱਲੀਏ ਆਪਾਂ, ਸੋਹਣੇ ਕੱਪੜੇ ਪਾਈਏ।
ਨਾ ਕਿੱਥੇ ਨਾ, ਕੋਈ ਗੱਲ ਨੀ, ਪਾ ਲਾਂਗੇ।
ਆ ਇੰਨੇ ਗੰਦੇ ਕੱਪੜੇ ਪਾਇਆ, ਸੋਹਣੇ ਕੱਪੜੇ ਨਹਾ ਨੋ ਕੇ ਸੋਹਣੇ ਕੱਪੜੇ ਪਾਉਣੇ ਆ।
ਮੈਂ
ਚੱਲ ਖੜਾ ਹੋ, ਆ ਨਹਾਉਣਾ ਇੱਥੇ ਦੁਕਾਨ ਤੇ ਸਾਹਮਣੇ, ਨਾਲੇ ਸੋਹਣੇ ਕੱਪੜੇ ਪਾਉਣੇ।
ਕਿੱਥੇ? ਮੈਂ ਮੈਂ ਨਹਾ ਲੂੰਗਾ ਯਾਰ, ਮੈਂ ਮੇਰੀ ਟੈਨਸ਼ਨ ਨਾ ਲਿਆ ਕਰੋ ਯਾਰ।
ਚੱਲ। ਉਹ ਨਾ ਨਾ ਯਾਰ, ਭਰਾ ਮਾ ਸਾਡਾ ਯਾਰ।
ਨਾ ਮੈਂ ਮੇਰੀ ਟੈਨਸ਼ਨ ਨਾ ਲਿਆ ਕਰੋ, ਠੀਕ ਹੈ? ਕੋਈ ਗੱਲ ਨੀ, ਮੈਂ ਕਿੱਥੇ
ਸਤਿ ਸ਼੍ਰੀ ਅਕਾਲ ਮਿੰਟੂ ਭਾਜੀ, ਮੈਂ ਕੀਤੀ ਸੀ ਕਾਲ ਇਹਨਾਂ ਲਈ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਕੀਤੀ ਸੀ ਕਾਲ?
ਹਾਂਜੀ,
ਧੰਨਵਾਦ ਬਾਈ।
ਮੈਂ ਨਹਾ ਲੂੰਗਾ ਯਾਰ, ਕੋਈ ਗੱਲ
ਤੁਹਾਡਾ ਕੀ ਨਾਮ ਆ?
ਰਾਹੁਲ ਭਾਰਦਵਾਜ।
ਰਾਹੁਲ ਭਾਰਦਵਾਜ।
ਕੋਈ ਗੱਲ ਨੀ, ਮੈਂ ਨਹਾ ਲੂੰਗਾ ਯਾਰ।
ਇਹ ਰਾਹੁਲ ਵੀਰਾ ਵਾ, ਇਹਨੇ ਵੀਰੇ ਨੇ ਵੀਡੀਓ ਬਣਾ ਕੇ ਭੇਜੀ ਸਾਨੂੰ, ਇਹਨੇ ਕਾਲ ਕੀਤੀ।
ਉਹ ਯਾਰ ਕੋਈ ਗੱਲ ਨਹੀਂ, ਕੋਈ ਗੱਲ ਨੀ ਵੀਰੇ ਯਾਰ।
ਰਾਹੁਲ, ਕਿੰਨੇ ਕੁ ਟਾਈਮ ਤੋਂ ਇੱਥੇ ਆ ਵੀਰਾ ਇਹ?
ਬਹੁਤ ਸਾਲਾਂ ਤੋਂ ਦੇਖ ਰਹੇ ਹਾਂ ਵੀਰੇ,
ਬਹੁਤ ਸਾਲਾਂ ਤੋਂ।
ਉਹ ਯਾਰ ਕਿੱਥੇ
ਜੰਪਲ ਮੈਂ ਉਰੇ ਦਾ ਹੀ ਆ। ਇਹਨਾਂ ਦੇ ਕੋਈ ਰਿਸ਼ਤੇਦਾਰ ਇੱਧਰ ਵੀ ਰਹਿੰਦੇ ਆ,
ਹਾਂ
ਯਾਰ?
ਉਹਨਾਂ ਨੇ ਬਸ ਘਰੇ ਰੱਖਿਆ ਨਹੀਂ ਭਾਬੀ, ਜਿਵੇਂ ਕਹਿ ਲਓ, ਜਿੰਨਾ ਕੁ ਸੁਣਨ ਚ ਆਇਆ।
ਨਹੀਂ ਯਾਰ, ਗੱਲ ਸੁਣਿਆ ਕਰੋ ਯਾਰ।
ਕਈ ਸਾਲਾਂ ਤੋਂ ਦੇਖ ਰਹੇ ਆ ਇਹਨਾਂ ਨੂੰ, ਉਰੇ ਹੀ ਠੰਡ ਗਰਮੀ।
ਕੋਈ ਗੱਲ ਨਹੀਂ। ਉਹ ਨਾ ਨਾ ਯਾਰ, ਕਿੱਥੇ?
ਆ ਚੱਲੀਏ,
ਸੰਨੀ,
ਉਹ ਨਹੀਂ ਯਾਰ,
ਤਿਆਰ ਕਰਨਾ, ਨਹਾ ਧੋ ਕੇ ਸੋਹਣਾ ਬਣਾਉਣਾ ਆਪਾਂ।
ਗੱਲ ਸੁਣ ਸੰਨੀ ਮੇਰੀ, ਗੱਲ ਸੁਣ ਸੰਨੀ ਮੇਰੀ, ਗੱਲ ਸੁਣ, ਮੇਰਾ ਭਰਾ ਮਾ ਤੂੰ ਸਾਡਾ।
ਇੱਕ ਮਿੰਟ,
ਅਸੀਂ ਤਾਂ ਤੈਨੂੰ ਲੈਣ ਆਏ ਆ ਭਰਾਵਾ, ਵੀ ਸਾਡਾ ਭਰਾ ਸੜਕਾਂ ਤੇ ਰੁਲੀ ਜਾਂਦਾ, ਕਿੱਡੀਆਂ ਕਿੱਡੀਆਂ ਜਟਾਵਾਂ ਬਣ ਗਈਆਂ, ਕਿੱਥੇ ਸਰਦਾਰ ਵੀਰ ਸਾਡਾ ਸੋਹਣੀ ਪੱਗ ਬੰਨ ਕੇ ਹੈ।
ਇੱਕ ਮਿੰਟ, ਇੱਕ ਮਿੰਟ, ਕੋਈ ਗੱਲ ਇੱਕ ਮਿੰਟ, ਇੱਕ ਮਿੰਟ, ਇੱਕ
ਆ ਚੱਲੀ ਉਧਰਲੇ ਪਾਸੇ, ਆ ਜਾ,
ਆ ਜਾਓ,
ਮਿੰਟ,
ਆ ਜਾ, ਆ ਜਾ, ਚੱਲ ਚੱਲ ਉਧਰਲੇ ਪਾਸੇ
ਉਹ ਬੈਗ ਪਿਆ ਮੇਰਾ।
ਲੈ ਲੈਨੇ ਬੈਗ, ਕੋਈ ਨਾ ਬੈਗ ਵੀ।
ਸਮਾਨ ਸਾਰਾ ਨਾਲ ਲੈ ਕੇ ਜਾਵਾਂਗੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਛੱਡੋ ਕੋਈ
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਵੀਰੇ, ਬਹੁਤ ਵਧੀਆ ਹੈ। ਸੰਨੀ, ਦੇਖ, ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ ਆਪਾਂ ਨੂੰ ਇਹ ਮੌਕਾ ਹੈ।
ਵਰਨਾ
ਇਨਸਾਨ ਦੇ ਜਾਮੇ 'ਚ ਜੰਮੇ ਆਪਾਂ 84 ਲੱਖ ਜੂਨਾਂ ਤੋਂ ਬਾਅਦ, ਤੇ ਆਪਾਂ ਹੁਣ ਨਹਾ ਧੋ ਕੇ ਸੋਹਣੇ ਕੱਪੜੇ ਪਾ ਕੇ ਰਹਿਣਾ ਬਾਈ।
ਕੋਈ ਗੱਲ ਨਹੀਂ,
ਤੂੰ ਤਾਂ ਮੇਰਾ ਭਰਾ ਮਾ ਸੰਨੀ, ਆਪਾਂ ਕਿੰਨਾ ਦੇਖੀ ਚੱਲੀ, ਤੂੰ ਕਿੰਨਾ ਸੋਹਣਾ ਕਿੰਨਾ ਲੱਗਣਾ, ਪੱਗ ਬੰਨ ਕੇ ਸਰਦਾਰ ਬਣ ਜਾਣਾ ਸੰਨੀ ਨੇ।
ਕੋਈ ਗੱਲ ਨਹੀਂ, ਛੱਡੋ ਛੱਡੋ ਛੱਡੋ। ਨਾ, ਇੱਕ ਮਿੰਟ, ਉਹ ਮੇਰਾ ਬੈਗ ਪਿਆ।
ਚੱਕ ਲੈਨੇ ਬੈਗ, ਚੱਕ ਲੈਨੇ। ਉਹ ਸੰਨੀ ਦੇ ਬੈਗ ਚੱਕ ਲਿਆਇਓ ਵੀਰੇ ਉੱਥੋਂ,
ਕੋਈ ਗੱਲ
ਲਿਆਇਓ ਚੱਕ ਕੇ ਬਾਈ। ਲਿਆਂਦੇ ਬੈਗ ਵੀ, ਬੈਗ ਵੀ ਲਿਆਂਦੇ, ਲਿਆਂਦੇ ਬੈਗ।
ਬੈਗ ਬੈਗ ਬੈਗ
ਹਰਜੀਤ ਭੈਣ ਨੂੰ ਕਿਹਾ ਇੱਧਰ ਆ ਜਾਓ। ਉਧਰ ਹੀ ਵੀਰੇ, ਉਧਰ ਹੀ।
ਮੇਰੇ ਬੈਗ ਤਾਂ ਲਿਆਓ।
ਹਰਜੀਤ ਭੈਣ ਨੂੰ ਕਿਹਾ ਇੱਧਰ ਆ ਜਾਣਗੇ।
ਇੱਕ ਮਿੰਟ, ਇੱਕ ਮਿੰਟ, ਮੇਰਾ ਬੈਗ ਪਿਆ ਯਾਰ।
ਹਾਂ ਲਿਆਉਣੇ ਪੁੱਤ, ਬੈਗ ਲਿਆਉਣੇ ਤੇਰਾ।
ਇੱਕ ਮਿੰਟ, ਬੈਗ ਪਿਆ ਮੈਂ
ਹਾਂ ਬੈਗ ਆ ਦੇ, ਉਹ ਬੈਗ ਲਿਆਉਂਦੇ ਵੀਰੇ, ਬੈਗ ਚੱਕ ਲਿਆਇਓ।
ਯਾਰ, ਇੱਕ ਮਿੰਟ ਤਾਂ ਸਹੀ।
ਚੱਕ ਲਿਆਓ ਵੀਰੇ, ਬੈਗ ਚੱਕ ਲਿਆਓ।
ਯਾਰ ਬੈਗ ਪਿਆ,
ਲੈ ਆਓ ਵੀਰੇ, ਚੱਕ ਲਿਆਓ ਦੋ ਜਣੇ ਜਾ ਕੇ।
ਬੈਗ। ਉਹ ਇੱਕ ਮਿੰਟ, ਬੈਗ ਪਿਆ ਯਾਰ।
ਆਹ ਰੇ ਬੈਗ। ਆ ਜਾ ਰਾਜ, ਬਹਿ ਜਾ ਸੰਨੀ ਬਾਈ ਗੱਡੀ 'ਚ।
ਲੈ ਤਾਂ ਜੈਕ
ਓਏ ਬਹਿ ਜਾ ਸੰਨੀ।
ਸਮਾਨ ਸਾਰਾ ਲੈ ਕੇ ਆ ਰਹੇ ਆ, ਡਰਦੇ ਕਾਹਨੂੰ, ਆਪਾਂ ਨਾਲ ਚੱਲੇ ਆ।
ਉਹ ਨਹੀਂ ਯਾਰ,
ਆਰੇ ਨਾਲ ਹੀ ਜਾਣਾ ਗੌਰਵ ਨੇ ਵੀ, ਗੌਰਵ ਨੇ ਵੀ ਨਾਲ ਹੀ ਜਾਣਾ ਬਾਈ ਨੇ।
ਮੈਂ ਨਾਲ ਹੀ ਚੱਲਿਆ।
ਇਹ ਬੈਗ ਯਾਰ, ਬੈਗ ਪਿਆ।
ਉਹ ਬੈਗ ਲਿਆਓ ਬਈ, ਬੈਗ ਬਾਈ ਦੇ ਲਿਆ, ਬੈਗ ਲਿਆਂਦੇ।
ਉਹ ਲਿਆਏ ਮੁੰਡੇ ਸਮਾਨ ਸਾਰਾ, ਉਹ ਆ ਗਿਆ ਸਾਰਾ ਸਮਾਨ ਰੱਖ ਕੇ ਗੱਡੀ 'ਚ, ਸਾਰਾ ਸਮਾਨ ਗੱਡੀ 'ਚ ਰੱਖ ਲਿਆ ਆਪਾਂ।
ਨਹਾ ਧੋ ਕੇ ਮੁੜੇ ਆਉਣਾ, ਨਹਾ ਧੋ ਕੇ ਮੁੜੇ ਆਉਣਾ ਆਪਾਂ। ਚੱਲ ਨਹਾ ਧੋ ਕੇ ਮੁੜੇ ਆਉਣਾ।
ਉਹ ਬੈਗ ਪਿਆ ਮੇਰਾ, ਬੈਗ
ਉਹ ਨਹਾ ਨੂੰ ਆ ਪੈਪ ਥੱਲੇ ਕਰ ਦੇ ਵੀਰੇ,
ਸਮਾਨ ਰਖਾ ਦਿਓ ਪਹਿਲਾਂ ਗੱਡੀ 'ਚ।
ਕਰਦੇ ਪੈਪ ਥੱਲੇ ਵੀਰੇ, ਉਹ ਪੈਪ ਥੱਲੇ ਕਰ, ਉਹ ਵਾਲੀ ਸਾਈਡ ਵਾਲੀ।
ਸਨੀ ਵੀਰੇ ਬਹਿ ਜਾ, ਸਮਾਨ ਸਾਰਾ ਆ ਗਿਆ, ਮੈਂ ਰਖਾ ਰਿਹਾ ਗੱਡੀ 'ਚ ਸਮਾਨ, ਕਿਉਂ ਟੈਨਸ਼ਨ ਲੈਂਦੇ ਹੋ?
ਬੈਗ ਪਿਆ ਯਾਰ,
ਉਹ ਸਾਰਾ ਸਮਾਨ ਰਖਾ ਰਹੇ ਹਾਂ ਗੱਡੀ 'ਚ, ਉੱਠੋ
ਬਹਿ ਸੰਨੀ,
ਉਹ ਬੈਗ ਪਿਆ ਯਾਰ।
ਤਾਂ ਸਹੀ।
ਆ ਗਿਆ ਬੈਗ, ਆ ਗਿਆ, ਆ ਗਿਆ।
ਆ ਗਿਆ। ਔਰ ਉਹ ਦੇਖੋ ਮੁੰਡੇ ਨੇ ਚੱਕ ਕੇ ਗੱਡੀ 'ਚ ਰੱਖ ਲਿਆ, ਉਹ ਮੁੰਡੇ ਨੇ ਗੱਡੀ 'ਚ ਰੱਖ ਲਿਆ ਸਾਰਾ ਸਮਾਨ,
ਯਾਰ ਬੈਗ,
ਉਹ ਆਪਣੀ ਮੂਹਰਲੀ ਗੱਡੀ 'ਚ ਰੱਖ ਲਿਆ ਆਪਾਂ, ਮੂਹਰਲੀ ਗੱਡੀ 'ਚ ਰੱਖ ਲਿਆ।
ਮੂਹਰਲੀ ਗੱਡੀ 'ਚ ਰੱਖ ਲਿਆ ਸਮਾਨ ਸਾਰਾ।
ਬਹਿ ਜਾ।
ਬੈਗ ਤਾਂ ਲਿਆਓ ਯਾਰ,
ਹਾਂ ਲਿਆਉਣੇ ਆ, ਲਿਆਉਣੇ ਆ, ਬਹਿ ਜਾ।
ਬੈਗ
ਲਿਆਇਓ ਬੈਗ ਚੱਕ ਕੇ।
ਉਹ ਇੱਕ ਸਨੀ ਵੀਰੇ ਉਹ ਲਿਆ ਇਹ ਸਮਾਨ ਸਾਰਾ।
ਬੈਗ ਤਾਂ ਲਿਆ ਯਾਰ ਪਹਿਲਾਂ।
ਆ ਬੈਗ ਦੇ ਦਿਓ ਵੀਰੇ ਇੱਕ ਯਾਰ।
ਬੈਗ ਲਿਆ ਦੇ ਯਾਰ, ਚੱਕ ਕੇ ਲਿਆ ਦੇ ਬੈਗ।
ਆਹ ਲੈ ਆਏ, ਲੈ
ਇੱਕ ਮਿੰਟ, ਮੇਰਾ ਬੈਗ ਲਿਆ ਦੋ ਯਾਰ।
ਆਹ ਤੇ ਲਿਆਂਦੇ, ਲਿਆਂਦੇ, ਲਿਆਂਦੇ। ਆ ਲੈ ਬੈਗ ਸੰਨੀ।
ਅੱਛਾ ਇੱਕ ਮਿੰਟ ਆ ਚੱਕ ਆ ਲੈ ਵੀਰੇ,
ਧੰਨਵਾਦ ਵੀਰੇ, ਠੀਕ ਖੁਸ਼ ਆ? ਠੀਕ ਆ ਬਾਈ, ਭਰਾ ਵਾਂ ਤੂੰ ਸਾਡਾ ਯਾਰ। ਟੰਬਾ ਤਾਂ ਰਹਿਣ ਦੋ, ਆਹ ਤਾਂ ਰੱਖ ਲਓ, ਆਪਾਂ ਵਰਤ ਲਾਂਗੇ ਉੱਥੇ, ਆਪਾਂ ਇੱਥੇ ਵਰਤ ਲਾਂਗੇ ਤਾਂ।
ਆ ਅੱਗੇ ਰੱਖ ਦਿਓ ਮੂਰੇ, ਮੂਰਲੀ ਗੱਡੀ 'ਚ ਰੱਖ ਲਓ,
ਠੀਕ ਆ ਬਾਈ ਸੰਨੀ, ਬਹਿ ਜਾ, ਠੀਕ ਹੋ ਕੇ ਹੁਣ ਆ ਜਾ ਉਰੇ ਨੂੰ ਹੋ ਜਾ,
ਉਹ ਹੋਰ ਕਿੱਥੇ, ਹੋਰ ਕਿੱਥੇ ਨੇ ਉਹ ਯਾਰ?
ਉਹ ਵੀ ਕਰ ਦੇ
ਬਾਹਰ ਲੱਤ ਬਾਹਰ ਕੱਢ ਤੂੰ,
ਇੱਕ ਮਿੰਟ,
ਹੋ ਜਾ ਇੱਧਰ ਨੂੰ ਗਾਂਹ ਨੂੰ ਸੰਨੀ।
ਆ ਦੇ ਦਿਓ ਬਾਈ, ਦੇ ਦਿਓ, ਫੜਾ ਦਿਓ ਯਾਰ।
ਇਹ ਵੀ ਰੱਖ ਦੇ, ਰੱਖ। ਆ ਜਾ ਉਤਰਿਆ ਤੂੰ
ਕਿੱਥੇ ਗਿਆ?
ਸੰਨੀ, ਇੱਥੇ ਬੈਠ, ਇੱਥੇ ਬੈਠ ਪਹਿਲਾਂ।
ਨੀਲਾ ਬੈਗ ਦੇ ਦੋ।
ਦਿਨਾਂ ਦਿਨ ਨੀਲਾ ਬੈਗ ਵੀ ਆਉਂਦਾ ਆ ਰਿਹਾ, ਆ ਗਿਆ। ਇੱਥੇ ਬੈਠ, ਚੱਕਦੇ ਉਹ ਵੀ ਚੱਕਦੇ ਆ।
ਉਹ ਵੀ ਚੱਕ।
ਇੱਥੇ ਬੈਠ ਪਹਿਲਾਂ ਠੀਕ ਹੋ ਕੇ।
ਇੱਕ ਮਿੰਟ, ਕਿੱਥੇ ਗਿਆ
ਆਰਾਮ ਨਾਲ ਬੈਠੋ।
ਹਾਂ ਬਹਿਨੇ ਬਹਿਨੇ, ਗਾਂਹ ਨੂੰ ਹੋ ਥੋੜਾ ਸੰਨੀ, ਹੋ ਜਾ ਗਾਂਹ ਨੂੰ ਥੋੜਾ, ਮੈਂ ਬਹਿਣਾ ਨਾਲ, ਥੋੜਾ ਗਾਂਹ ਨੂੰ ਹੋ ਜਾ।
ਨੀਲਾ ਬੈਗ? ਉਹ ਇੱਕ ਮਿੰਟ, ਨੀਲਾ ਬੈਗ ਕਿੱਥੇ ਆ?
ਨੀਲਾ ਬੈਗ ਵੀ ਆਉਂਦਾ, ਉਹਦੇ ਮੂਹਰੇ ਰੱਖ ਤਾ ਨੀਲਾ ਬੈਗ।
ਇੱਕ ਮਿੰਟ,
ਕੀ ਹਾਲ ਨੇ ਬਾਈ? ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਨੇ ਵੀਰੇ, ਠੀਕ ਠਾਕ ਹੋ? ਠੀਕ ਆ ਬਾਈ, ਬਹੁਤ ਵਧੀਆ। ਆ ਰੇ ਆ ਗਿਆ ਨੀਲਾ ਬੈਗ ਵੀ, ਆ ਰੇ।
ਤੇ ਸਮਾਨ ਤਾਂ ਲਿਖੋ ਮੇਰਾ ਪਲੀਜ਼।
ਹਾਂ ਸੰਨੀ ਆ ਗਿਆ ਸਮਾਨ, ਸੰਨੀ ਆ ਗਿਆ। ਉਹਦੇ ਵੀਰਾ ਲਈ ਆਉਂਦਾ, ਦੇਖੋ ਉਹਦੇ ਲਈ ਆਉਂਦਾ ਨੀਲਾ ਬੈਗ ਚੱਕ ਨੀਲਾ ਨਾ, ਉਹਦੇ ਆ ਗਿਆ।
ਹੋਰ ਠੀਕ ਆ?
ਠੀਕ ਆ, ਹਾਂਜੀ ਠੀਕ ਆ।
ਕਿੱਥੇ ਨਹਾਉਣਾ ਮੈਨੂੰ ਦੱਸੋ ਤਾਂ।
ਆਪਾਂ ਇੱਥੇ ਟੂਟੀ ਥੱਲੇ, ਹਾਂ ਉਧਰ, ਹਾਂ ਉੱਥੇ ਛੱਡ ਦਾਂਗੇ, ਛੱਡ ਐਸਐਸਪੀ ਦਫ਼ਤਰ ਛੱਡ ਦਾਂਗੇ।
ਨਹੀਂ, ਉਧਰ ਉਧਰ ਮੈਨੂੰ ਉੱਥੇ ਛੱਡ, ਐਸਐਸਬੀ ਦਫ਼ਤਰ। ਹਾਂ, ਉੱਥੇ ਛੱਡ, ਐਸਐਸਬੀ ਦਫ਼ਤਰ ਜਾਣਾ ਮੈਂ, ਉਧਰ ਮੈਨੂੰ ਕੰਮ ਹੈ,
ਮੈਂ ਕਿਹਾ ਗੱਲ ਹੀ ਕੋਈ ਨਹੀਂ, ਜਿੱਥੇ ਕਹੇਗਾ ਉੱਥੇ ਛੱਡ ਦਾਂਗੇ।
ਐਸਐਸਬੀ ਦਫ਼ਤਰ।
ਆਹ ਇੱਥੇ ਪਿੱਛੇ ਲਾ ਦੇ, ਇੱਥੇ ਪਿੱਛੇ ਰੱਖ ਦੇ ਤੇ।
ਆ ਗਿਆ ਤੇਰਾ ਨੀਲਾ ਬੈਗ ਸਨੀ।
ਹੋਰ ਠੀਕ ਠਾਕ?
ਹਾਂ ਵਧੀਆ।
ਠੀਕ ਹੈ ਭਰਾ, ਆ ਗਿਆ ਸਾਰਾ ਸਮਾਨ।
ਚੱਲ ਹੁਣ ਗਾਂਹ ਹੋ ਕੇ ਬਹਿ ਜਾ, ਹੋਰ ਹੋ ਜਾ ਗਾਂਹ ਥੋੜਾ ਜਿਹਾ, ਉਧਰ ਹੋ ਜਾ, ਅੱਗੇ ਨੂੰ ਹੋ ਜਾ, ਮੈਂ ਬਹਿਣਾ,
ਕੋਈ ਗੱਲ
ਆਰਾਮ ਨਾਲ ਹੋ ਕੇ ਬਹਿ ਜਾ।
ਆਇਓ।
ਗਾਂਹ ਹੋ ਜਾ, ਮੈਂ ਵੀ ਬਹਿਣਾ ਬਹਿਣਾ ਵਾ। ਹਾਂ ਬਸ ਠੀਕ ਆ, ਪੈ ਜਾ ਪੈ ਜਾ ਪੈ ਜਾ ਪੈ ਜਾ।
ਨਾ ਨਾ, ਪੈਣਾ ਨਹੀਂ ਪੈਣਾ, ਠੀਕ ਠੀਕ ਠਾਕ।
ਤੇ ਹੁਣ ਅਸੀਂ ਜੀ ਇੱਥੋਂ ਖੰਨੇ ਤੋਂ ਵੀਰੇ ਨੂੰ ਨਾਲ ਲੈ ਚੱਲੇ ਆ ਜੀ ਸੁਪਨਿਆਂ ਦੇ ਘਰ। ਅਗਲੀਆਂ ਤਸਵੀਰਾਂ ਤੁਸੀਂ ਦੇਖੋਗੇ। ਇਹੀ ਵੀਰਾ ਨਹਾ ਧੋ ਕੇ 70% ਤਾਂ ਇਹਨੇ ਇੰਨੇ ਨਾਲ ਹੀ ਠੀਕ ਹੋ ਜਾਣਾ। ਇਹਨੂੰ 2 ਮਿੰਟ ਪਿਆਰ ਦੇਤਾ, ਜੱਫੀ ਪਾ ਕੇ ਗੱਲਾਂ ਕਰ ਲੀਆਂ, ਇਸ਼ਨਾਨ ਕਰਾਤਾ। ਤੇ 30 ਪੈਸੇ ਜਿਹੜਾ ਕੰਮ ਆ ਉਹ ਇਹ ਦੁਨੀਆ ਤੋਂ ਅਲੱਗ ਹੋਇਆ ਬੈਠਾ ਇੱਥੇ, ਇਹਦਾ ਕਿਸੇ ਨਾਲ ਕੋਈ ਕਨੈਕਸ਼ਨ ਨਹੀਂ, ਆਪਣੇ ਵੀ ਪਿੱਛੇ ਹਟ ਗਏ।
ਉਹ ਨਹੀਂ ਨਹੀਂ,
ਸਣੀ ਵੀਰੇ ਬੈਠੋ ਬੈਠੋ ਬੈਠੋ।
ਤੇ ਇਹ ਠੀਕ ਆ ਬਾਈ, ਐਸਐਸਪੀ ਦਫ਼ਤਰ
ਐਸਐਸਬੀ ਦਫ਼ਤਰ ਜਾਣਾ ਯਾਰ ਮੈਂ।
ਹਾਂ ਹਾਂ, ਆਪਾਂ
ਚੱਲ।
ਮੈਂ ਕੁਝ ਕਹਿ
ਉਰੀ ਆਵਾਂਗੇ,
ਤੇ
ਰਿਹਾ।
ਮੈਂ ਲੈ ਕੇ ਆਉਂਗਾ।
ਇਹੀ ਵੀਰਾ ਤੁਸੀਂ ਦੇਖੋਗੇ ਵਾਹਿਗੁਰੂ ਦੀ ਕਿਰਪਾ ਨਾਲ ਬਿਲਕੁਲ ਠੀਕ ਹੋ ਜਾਣਾ।
ਐਸਐਸਬੀ ਦਫ਼ਤਰ ਜਾਣਾ ਯਾਰ ਮੈਂ ਉੱਥੇ, ਛੱਡੋ ਛੱਡ ਦੋ ਯਾਰ।
ਕਰਿਓ ਅਰਦਾਸ ਇਸ ਵੀਰ ਵਾਸਤੇ।
ਐਸਐਸਬੀ ਦਫ਼ਤਰ,
ਤੇ ਐਸੇ ਬਹੁਤ ਨੇ, ਬਹੁਤ ਨੇ ਐਸੇ, ਇਕੱਲੇ ਅਸੀਂ ਨਹੀਂ ਕਰ ਸਕਦੇ ਵੀ ਸਾਰਿਆਂ ਨੂੰ ਅਸੀਂ ਰੱਖ ਲਈਏ, ਲੈ ਜਾਈਏ। ਤੁਸੀਂ ਵੀ ਆਪਣੀ ਜ਼ਿੰਮੇਵਾਰੀ ਨਿਭਾਓ। ਨਿਭਾ ਤਾਂ ਸਕਦੇ ਆ, ਕੱਪੜੇ ਤਾਂ ਬਦਲਾ ਹੀ ਸਕਦੇ ਆ ਯਾਰ, ਹੋਰ ਨਹੀਂ ਕੋਈ ਕਰ ਸਕਦੇ।
ਐਸਐਸਬੀ ਦਫ਼ਤਰ ਜਾਣਾ ਯਾਰ, ਉਹਨਾਂ ਨੂੰ ਮਿਲਣ ਲੱਗੇ।
ਸੋਸ਼ਲ ਮੀਡੀਆ ਤੇ ਵੀਡੀਓ ਨਾ ਚੱਕ ਕੇ ਪਾਈ ਸਕਦੇ ਆ ਵੀ ਯਾਰ ਆਹ ਬੰਦਾ ਬੈਠਾ ਇੱਥੇ, ਸ਼ਾਇਦ ਕਿਸੇ ਦਾ ਧੀ ਪੁੱਤ ਗੁੰਮਿਆ ਹੋਵੇ, ਲੱਭ ਜਾਵੇ।
ਐਸਐਸਬੀ ਦਫ਼ਤਰ ਜਾਣਾ ਯਾਰ ਮੈਂ।